ਮੇਰਾ ਨਾਮ ਹੈ ਸਨੀਤਾ ਗੋੜ ਮੈਂ ਆਪਾਂ ਨੂੰ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡੇਢ ਕੇ 5 ਵਜੇ ਦੀ ਗੱਲ ਹੈ 5 ਵਜੇ ਦੀ ਗੱਲ ਹੈ ਕਿੰਨੀ ਸੱਟ ਲੱਗੀ ਬੱਚੇ ਦੀ ਬੱਚੇ ਦੀ ਜਿਆਦਾ ਲੱਗੀ ਕੁੜੀਆਂ ਦੀ ਵੀ ਲੱਗੀ ਆ ਮੇਰੇ ਵੀ ਲੱਗੀ ਦੋ ਥਾਂ ਟੰਗੇ ਲੱਗੇ ਆ ਹਾਂ ਠੀਕ ਹੈ ਹਾਂ ਜੀ ਆ ਮੰਗਲ ਸਿੰਘ ਆ ਸਨੋਤਰ ਲੋਗ ਸਿੰਘ ਠੀਕ ਹੈ ਭਾਈ ਜੰਗਲ ਕੱਲ ਜਦੋਂ ਬਾਰਛਾਉਣ ਦੀ ਤਰਪਾਲ ਪਾਈ ਉੱਪਰ ਕੋਈ ਗਲਬਾ ਦੀ ਨਹੀਂ ਆਗੇ ਤੜਕੇ 5 ਵਜੇ ਉਤਰ ਗਿਆ ਲੰਮੇ ਪਏ ਆ ਠੀਕ ਹੈ ਜੀ ਚਾ ਦੋ ਮੇਰੇ ਬੱਚੇ ਆ ਨਾਲ ਵਾਇਰ ਮੇਰੇ ਡੀਆ ਤੇ ਉਹ ਬੱਚੇ ਦਾ ਜਿਆਦਾ ਨੁਕਸਾਨ ਹੋਇਆ ਕੋਈ ਗੁੜੀ ਆ ਬੇਹੋਸ਼ ਹੋ ਗਈ ਆ ਛੋਟੀ 4 ਸਾਲ ਦੀ ਗੁੜੀ ਆ ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਬਵਾਏ ਭਾਈ ਜੀਗਾ ਘਰ ਦਾ ਦਾ ਵੀ ਬਹੁਤ ਜਿਆਦਾ ਸੱਟ ਲੱਗੀ ਸਿਰ ਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ ਸਾਰਾ ਨੁਕਸਾਨ ਹੋ ਗਿਆ ਬਾਈ ਜੀ ਕੀ ਕੀ ਚਮਾਨ ਹੈ ਕੀ ਕੀ ਸਮਾਨ ਫਰਿੱਜ ਆ ਟੀਵੀ ਆ ਬੈੱਡ ਮੰਜੇ ਪੱਖੇ ਵੀ ਆਪਦੇ ਆ ਸਾਰਾ ਕੋਈ ਚੀਜ਼ ਬਾਈ ਵਰਤਨ ਵਾਲੀ ਦੀ ਸਾਰਾ ਕੁਝ ਹੀ ਖਤਮ ਹੋ ਗਿਆ ਸਮਾਨ ਬਾਈ ਤੁਹਾਡੇ ਵੀ ਛੱਟ ਲੱਗੀ ਹੋ ਹਾਂ ਬਾਈ ਮੇਰਾ ਬਾਹ ਨਾ ਬਾਹ ਮਾਰ ਪੜ ਗਿਆ ਛੱਟਾੜ ਲੱਗ ਗਿਆ ਤੁਹਾਡੇ ਨਾਲ ਛੱਟਾੜ ਲੱਗ ਗਿਆ ਬਾਈ ਸਾਰਾ ਦੇ ਦਿੱਤੀ ਬਾਈ ਉਹਦੇ ਸਿਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ ਉਹਨਾਂ ਨੇ ਮਿੰਟੋ ਮੱਡਾ ਕੱਢ ਲਿਆ ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਹਲੀ ਬਾਈ ਮੁੰਡੇ ਦੇ ਅੰਦਰ ਕੋ ਬੈੱਡ ਦੇ ਥੱਲੇ ਮਿੱਟੀ ਚਲ ਗਿਆ ਢਾਹ ਚਲ ਗਿਆ ਕੋਈ ਵੀ ਬੈੱਡ ਵੀ ਟੁੱਟ ਗਿਆ ਤੇ ਬੈੱਡ ਦੇ ਭਾਰ ਨਾਲ ਢਾਹ ਚਲ ਗਿਆ ਮਡਾ ਕਿੰਨੇ ਕੋਈ ਦੀ ਗੱਲ ਐ ਇਹ ਪੂਰੇ 5 ਵਜੇ ਕੇ ਜਿਹੜੇ ਭਾਈ ਜੇ ਨਾ ਕੇ ਨੂੰ ਪਲਾ ਦਾ ਨੁਕਸਾਨ ਹੋ ਤਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦੇ ਤੋਂ ਲੱਗ ਗਿਆ ਆਪਣੇ ਘਰ ਆ ਕੇ ਤਾਂ ਕਿ ਭਾਈ ਬਚਾਓ ਗਿਆ ਇਹਦੇ ਉਦਾਂ ਰਾਤ ਰਾਤ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਆਇਆ ਕੀ ਮੰਗ ਕਰਦੇ ਮੰਗ ਭਾਈ ਇਹ ਹੋਇਆ ਕਿ ਸਾਡੇ ਸਾਰੇ ਸਮਾਨ ਦਾ ਮਾਜਤਾ ਤੇ ਘਬਰਾ ਅੱਗੇ ਜੀ ਬਾਲਾਂ ਦੇ ਪੈਰ ਭਰੇ ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਆਜ ਤੱਕ ਕਿ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤੁਹਾਡੇ ਸਾਹਮਣੇ ਭਾਈ ਮਦਦ ਨਾਲ ਦਾ ਗਿਣ ਕੇ ਦੱਸਾ ਅੱਤੀ ਸਾਹਮਣੇ ਦਾ ਫ੍ਰਿਜ ਟੀਵੀ ਬੈੱਡ 1 ਲੱਖ ਤੋਂ ਤਾਂ ਆਇਆ ਭਈ ਸਮਾਜਵਾਗਲਾ ਠੀਕ ਹੈ ਭਾਈ ਕਿਉਂਕਿ ਸਾਰਾ ਕੋਸ਼ਿਸ਼ ਲਿਆ ਗਿਆ ਕੋਈ ਚੀਜ਼ ਨਹੀਂ ਬਚੀ ਮੰਝਾ ਤੱਕਲ ਪਈ ਨਹੀਂ ਵਜਾਈ ਮੰਝਾ ਢਾ ਕੇ ਬਾਹਰ ਭਜਾਂਗੇ ਓਕੇ ਜੀ ਸਵੇਰੇ 5:00 ਵਜੇ ਦਾ ਟਾਈਮ ਦਾ ਇਹ ਸੁੱਤੇ ਹੋਇਆ ਤੇ ਕੋਠਾ ਜਿਹੜਾ ਇਹਨਾਂ ਦਾ ਰਕਦਮ ਡਿੱਗ ਪਿਆ ਪਹਿਲਾਂ ਵੀ ਗੰਦਾ ਪਾਟੀਆਂ ਪੋਟੀਆਂ ਸੀ ਤੇ ਇਹਦੀਆਂ ਵਾਲੇ ਵਾਲੀਆਂ ਸੱਤਾ ਦੇ ਪੈਸੇ ਵੀ ਇਹ ਦੇਖੀ ਦਿੱਤੀ ਹੋਈ ਸੀ ਤੇ ਇਹ ਦਾਵਾ-ਦਵਾ ਜਦੋਂ ਫਿਰ ਤੇ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਏ ਤੇ ਮੈਂ ਸਾਬਕਾ ਸਰਪੰਚ ਆ ਜਸਬੀਤ ਸਿੰਘ ਮੇਰਾ ਨਾਮ ਸਾਬਕਾ ਸਰਪੰਚ ਆ ਮੈਂ ਉੱਠ ਕੇ ਫਿਰ ਆ ਕੇ ਭੱਜ ਕੇ ਆਲ ਕੇ ਦੋਦੇ ਤੇ ਇਹਨਾਂ ਦਾ ਪ੍ਰਵਾਦ ਜਿਹੜਾ ਇਹ ਛੱਤ 'ਤੇੋਂ ਕੱਢਿਆ ਆ ਕਿਵੇਂ ਡਿੱਗੀ ਛੱਤ ਇਹ ਮੀਹਾਂ ਦੀ ਬਰਸਾਤ ਨਾਲ ਡਿੱਗਿਆ ਆ ਅਤੇ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ ਕਦੀ ਕੋਸ਼ਿਸ਼ ਕਰਦਾ ਸੀ ਤੇ ਇਹ ਚੋਂ ਨੂੰ ਨਹੀਂ ਹਟੇ ਤੇ ਇਹ ਜਿਹੜੀਆਂ ਕੰਦਾ ਦਿਖਾਉਣੇ ਆ ਲਾ ਕੇ ਪਾਟੀਆਂ ਜਾਂਣ ਨੇ ਜਿਹੜੇ ਕੰਦਾ ਛੱਡ ਗਏ ਸੀ ਨੁਕਸਾਨ ਕੀਆ ਨੁਕਸਾਨ ਜੀ ਇਹਦਾ ਜਿਹੜਾ ਘਰ ਜਿਹੜਾ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹਦੇ ਨੂੰ ਸਤਾ ਜਾਦਾ ਨੇ ਇਹਦੀ ਘਰ ਦਿਨੋਂ ਵੀ ਜ਼ਿਆਦਾ ਸਤਾ ਨੇ ਤੇ ਟਾਂਕੇ ਲੱਗਿਆ ਸਿਰ ਤੇ ਕੁੜੀ ਜਿਹੜੀ ਉਹ ਬਿਹੋਸ਼ ਹੈ ਜੀ ਤੇ ਉਹਦਾ ਦਿਲ ਚੱਲਣ ਗਿਆ ਇੱਥੇ ਪ੍ਰਾਈਵੇਟ ਹਸਪਤਾਲਿਆਂ ਲਾ ਕੇ ਜਾਂਦੀ ਉਹਦੇ ਕੋਈ ਟਾਂਕੇ ਟੁੱਟੇ ਨਾ ਆਇਆ ਉਨੇ ਵੀ ਚਲੋ ਸੇਵਾ ਕੀਤੀ ਵਿਚਾਰੇ ਨੇ ਕੀ ਮੰਗ ਕਰਦੇ ਐ ਹਾਂ ਜੀ ਕੀ ਮੰਗ ਕੀ ਕਰਦੇ ਇਹ ਮੰਗਾ ਜੀ ਇਹਦੀ ਜਿਹੜੇ ਇਹਦਾ ਘਬਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਬੋਤਾ ਇਹਨੂੰ ਵਿਚਾਰੇ ਨੂੰ ਕੋਈ ਮੁਆਵਦਾ ਦਵਾਇਆ ਜਾਵੇ ਤੇ ਅਸੀਂ ਤੇ ਸਰਕਾਰ ਕਾੜੀ ਆਵਾਜ਼ ਚੋਣੇ ਆ ਤੇ ਇਹਦਾ ਜਿਹੜਾ ਉਹ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਹੁਣ ਉਹਦੇ ਕੋਠਾ ਪਾ ਕੇ ਦਿੱਤਾ ਜਾਵੇ ਇਹਦੇ ਜੀਆ ਦਾ ਵੀ ਰਾਜ ਕਰਾਇਆ ਜਾਵੇ ਇਹਦੇ ਕਰ ਮੰਜੀ ਮੈਨੂੰ ਨੀਵੀਂ ਨੀਜੇ ਰਗੀ ਸਾਰਾ ਕੁਟ ਟੁੱਟ ਗਿਆ ਜੀ ਦਾ ਕੁਝ ਨਹੀਂ ਰਹਾ ਬੈੱਡ ਬੁੱਡ ਜੋ ਵੀ ਫਰਜਾ ਟੀਵੀ ਸਾਰਾ ਕੁ ਤੈ ਹੋ ਗਿਆ ਜੀ